ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਮਾਲਕ ਦੀ ਕਿਰਪਾ ਨਾਲ ਭਾਈ ਨਿਕਲਣ ਲੱਗਿਆ ਜੀ ਟੂਰ ਤੇ। ਟੂਰ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਤਿਆਰੀ ਜੀ ਚੱਲਦੀ ਤੀ 2-3 ਦਿਨ ਦੀ, ਹਨਾ, ਤੇ ਅੱਜ ਜਾਂਦੇ ਆ, ਅੱਜ ਜਾਂਦੇ ਆ, ਉਹ ਹੋਈ ਜਾਂਦਾ ਤਾ ਜੀ। ਫਿਰ ਅੱਜ ਹੁਣ ਉਹ ਦਿਨ ਆ ਗਿਆ ਜੀ, ਭਾਈ ਕਰੀਏ ਤਿਆਰੀ। ਇੱਦਾਂ ਤਾਂ ਗਾਹਾਂ ਗਾਹਾਂ ਕੋਈ ਨਾ ਕੋਈ ਕੰਮ ਨਿਕਲ ਹੀ ਹੋ ਜਾਂਦੇ, ਤੁਹਾਨੂੰ ਪਤਾ ਮਾੜੇ ਮੋਟੇ, ਹਨਾ। ਤੇ ਚਲੋ ਅੱਜ ਫਾਈਨਲੀ ਹੁਣ ਡਿਸਾਈਡ ਹੋ ਗਿਆ ਵੀ ਅੱਜ ਹੁਣ ਨਿਕਲੀਏ। ਦੁੱਧ ਪਾਇਆ ਜੀ ਮੈਂ, ਸਿਰਫ 2 ਦਿਨ ਦੀ ਔਖੀ ਹੋਣੀ ਆ, ਇੱਕ ਕੱਲ੍ਹ ਦੀ ਤੇ ਇੱਕ ਪਰਸੋਂ ਦੀ। 2 ਦਿਨ ਬਾਈ ਨੂੰ ਦੁੱਧ ਪਾਉਣਾ ਪੈਣਾ। ਤੇ ਚਲੋ ਹੁਣ ਹੈਗਾ ਟਾਈਮ, ਕਿਉਂਕਿ ਫਸਲਾਂ ਫੁਸਲਾਂ ਤੁਹਾਨੂੰ ਪਤਾ ਹਜੇ 5 ਤਰੀਕ ਤੇ ਜੀਰੀ ਦੀ ਲਵਾਈ ਦਾ ਟਾਈਮ ਮਿਲਿਆ ਹੋਇਆ। 5 ਤਰੀਕ ਤੇ ਜੀਰੀ ਦੀ ਲਵਾਈ ਸ਼ੁਰੂ, 5 ਤੋਂ ਵੀ ਉਹੀ 5 ਨੂੰ ਪਾਣੀ ਛੱਡਾਂਗੇ, ਯਾਨੀ 6-7 ਤੋਂ ਹੀ ਸ਼ੁਰੂ ਹੋਣਾ। ਚਲੋ ਹੈਗਾ ਹਜੇ ਤਾਂ ਟਾਈਮ ਆਪਣੇ ਕੋਲ ਕਾਫੀ। ਤੇ ਤਾਂ ਕਰਕੇ ਫਿਰ ਬਾਈ ਕਹਿੰਦਾ ਵੀ ਹੁਣ ਮਾਰਿਓ ਤੁਸੀਂ ਗੇੜਾ, ਨਹੀਂ ਫੇਰ ਕੰਮ ਛੱਡ ਜਾਣਾ ਅੱਗੇ, ਫਿਰ ਜਾ ਨਹੀਂ ਹੋਣਾ। ਹੁਣ ਅੱਜ ਫਿਰ ਖਿੱਚਤੀ ਜੀ ਤਿਆਰੀ ਆਪਾਂ ਨੇ, ਹੁਣ ਚੱਲ ਰਹੀ ਆ ਅੰਦਰ ਪੈਕਿੰਗ। ਪੈਕਿੰਗ ਹੁਣ ਤਕਰੀਬਨ ਟਾਈਮ ਹੋ ਗਿਆ ਸਮਝ ਲਓ 12:30 ਵਜੇ ਦਾ, ਹਨਾ। ਆਪਾਂ ਜਿੱਥੇ ਤੱਕ ਉਮੀਦ ਆ ਵੀ 1 ਕੁ ਵਜੇ, 1 ਜਾਂ 1:30 ਵਜੇ ਆਪਾਂ ਨੇ ਘਰ ਤੋਂ ਨਿਕਲ ਜਾਣਾ। ਇੱਥੋਂ ਪਹਿਲਾਂ ਜਾਣਾ ਆਪਾਂ ਨੇ ਸਿੱਧਾ ਮਨੀਕਰਨ ਸਾਹਿਬ। ਮਨੀਕਰਨ ਸਾਹਿਬ ਫਿਰ ਰਾਤ ਰੁਕਾਂਗੇ, ਹਨਾ। ਉੱਥੋਂ ਫਿਰ ਅੱਗੇ ਮਨਾਲੀ ਨੂੰ ਚੱਲਾਂਗੇ, ਹਨਾ। ਦੇਖਦੇ ਹਾਂ ਬਾਕੀ, ਤੇ ਸ਼ਾਇਦ ਕੋਈ ਰੋਹਤਾਂਗ ਦਾ ਬਣ ਜਾਵੇ ਪਲਾਨ ਜਾਂ ਕੋਈ ਹੋਰ ਸਿਸਟਮ, ਹਨਾ। ਇਹ ਹੁਣ ਮੌਕੇ ਪਰ ਦੇਖਾਂਗੇ ਕਿਆ ਬਣਦਾ। ਤੇ ਆਪਾਂ ਹੁਣ ਰੈਡੀ ਆ ਜੀ ਐਨ ਬਿਲਕੁਲ, ਹਨਾ। ਤੇ ਅੰਦਰ ਭਾਈ ਹਜੇ ਪੈਕਿੰਗ ਚੱਲਦੀ ਆ, ਵਾਈਫ ਨੇ ਰੈਡੀ ਹੋਣਾ ਹੈ ਤੇ ਪੈਕਿੰਗ ਚੱਲਦੀ ਆ। ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਆਪਣਾ ਪੈਕਿੰਗ ਹੋ ਰਿਹਾ ਸਮਾਨ, ਹਨਾ। ਤਿਆਰੀ ਚੱਲ ਰਹੀ ਆ ਪੂਰੀ। ਤੇ ਮਿਲਦੇ ਆ ਫਿਰ ਤੁਹਾਨੂੰ ਕੁੱਲੂ ਦਾ, ਸੌਰੀ, ਮਨੀਕਰਨ ਸਾਹਿਬ ਜਾ ਕੇ, ਹਨਾ। ਤੇ ਜੋ ਵੀ ਆਪਣਾ ਰਸਤੇ ਵਿੱਚ ਕਹਿ ਲਓ ਵੀ ਆਪਣਾ ਕੈਦ ਕਰਨੇ ਵਾਲੀਆਂ ਚੀਜ਼ਾਂ ਹੋਣਗੀਆਂ, ਜਿਵੇਂ ਕੈਦ ਕਰਨੇ ਵਾਲੀਆਂ ਮਤਲਬ ਵੀ ਕੈਮਰੇ 'ਚ ਕੈਦ ਕਰਨੇ ਵਾਲੀਆਂ, ਹਨਾ, ਉਹ ਤੁਹਾਡੇ ਰੂਬਰੂ ਕਰਦੇ ਰਹਾਂਗੇ। ਵਲੌਗਾਂ ਦੇ ਨਾਲ ਬਣੇ ਰਹੋ। ਤੇ ਆਜੋ ਫਿਰ ਚੱਲਦੇ ਆਂ ਜੀ ਅੰਦਰ, ਦੇਖਦੇ ਆਂ ਹੁਣ ਪੈਕਿੰਗ ਦੀ ਤਿਆਰੀ, ਹਨਾ। ਬੱਲੇ ਬੱਲੇ ਬੱਲੇ, ਆ ਦੇਖੋ ਬਾਈ ਖਲਾਰਾ, ਇਹਦੇ 'ਚ ਕਿਆ ਪਾ ਲਿਆ? ਬੱਲੇ ਮਸਾਲੇ ਹੈਂ।
ਯਾਰ, ਪਤਾ ਕੀ ਗੱਲ ਆ?
ਦੱਸ।
ਮਨਾਲੀ ਨਾ ਥੋੜਾ ਜਿਹਾ ਮਹਿੰਗਾ ਏ।
ਪਿਆਜ਼।
ਹੈਂ? ਸੁਣਦੇ ਨਹੀਂ।
ਪਿਆਜ਼, ਆਲੂ।
ਮੈਨੂੰ ਥੋੜਾ ਜਿਹਾ ਮਨਾਲੀ ਥੋੜਾ ਜਿਹਾ ਮਹਿੰਗਾ ਲੱਗਦਾ, ਪਰ ਘੁੰਮਣ ਜਾਣਾ ਚਲੋ ਸ਼ੌਂਕ ਨਹੀਂ, ਸ਼ੌਂਕ ਆ। ਹੈਂ? ਮੈਂ ਚਾਹੁੰਦੀ ਆ ਵੀ ਉੱਥੇ ਆਪਾਂ ਆਪ ਬਣਾ ਕੇ ਖਾਵਾਂਗੇ, ਕਿੰਨੀ ਵਧੀਆ ਗੱਲ ਆ।
ਹਾਂ, ਇਹ ਤਾਂ ਹੈ।
ਬਚਾਉਣੀ, ਖਰਚਾ ਬਚਾਉਣੀ ਤੁਹਾਡਾ ਮੈਂ, ਫੇਰ ਨਾ ਕਿਹਾ ਵੀ ਖਰਚਾ ਕਰਦੀ ਆ।
ਹਾਂ।
ਕਿੰਨਾ ਫਰਕ ਆ ਦੇਖ ਲਓ।
ਨਹੀਂ ਠੀਕ ਆ, ਚੱਲ ਵਧੀਆ ਗੱਲ ਆ। ਤੇ ਹੁਣ ਭਾਈ ਖਲਾਰਾ।
ਪੈਂਟ ਦੱਸੋ ਮੈਨੂੰ ਨਾਲ ਦੀ ਨਾਲ ਤੁਹਾਡੀ। ਆਹ ਪੈਣੀ ਆ?
ਪੈਂਟ ਇੱਕ ਤਾਂ ਹਾਂ ਪਾ ਲਾ, ਹਾਂ।
ਇਹਦੇ ਨਾਲ ਆਹ ਸ਼ਰਟ।
ਹਾਂ, ਆਹ ਵਾਲੀ ਸ਼ਰਟ। ਉੱਥੇ ਮੌਸਮ ਥੋੜਾ ਜਿਹਾ ਠੰਡਾ ਨਾ, ਉਹਦੇ ਕਰਕੇ ਕਟਰਾਈ ਵਾਲੀ ਚੱਲ ਜਾਣੀ।
ਤੁਸੀਂ ਰੱਖੋ ਮਾੜਾ ਜਿਹਾ।
ਤੇ ਸ਼ਰਟ ਇੱਕ ਆਹ ਨੀਚੇ ਵਾਲੀ ਲੈ ਲਈ ਹੈ।
ਓਕੇ, ਇਹਨੂੰ ਵੈਸੇ ਬਟਨ ਲੱਗ ਗਿਆ।
ਠੀਕ ਆ।
ਇੱਕ ਇਹ ਲੈ ਲਈ ਸੀਗੀ, ਇੱਕ ਉਹ ਲੈ ਲਈ।
ਆ ਇੱਕ ਆਹ ਲੈ ਲਈ। ਹੁਣ ਤਾਂ ਜਾਂਦੇ ਹੋਏ ਤਾਂ ਟੀ-ਸ਼ਰਟ ਹੀ ਪੈ ਜਾਣੀ, ਆਂਦੇ ਹੋਏ ਵੀ ਟੀ-ਸ਼ਰਟ ਪੈ ਜਾਣੀ। ਉੱਥੇ ਦੇਖਣਾ ਜੇ ਕਿਤੇ ਬਰਫ ਵਾਲਾ ਮੌਸਮ ਹੋਇਆ।
ਤਾਂ ਹੀ ਮੈਂ ਵੀ ਕਹਿੰਦੀ ਹਾਂ।
ਹਨਾ, ਉੱਥੇ ਪਾ ਲਾਂਗੇ, ਬਾਕੀ ਤਾਂ ਟੀ-ਸ਼ਰਟਾਂ ਹੀ ਚੱਲ ਜਣੀਆਂ। ਟੀ-ਸ਼ਰਟਾਂ ਕਿਹੜੀਆਂ ਕਿਹੜੀਆਂ ਲਈਆਂ ਐ?
ਟੀ-ਸ਼ਰਟਾਂ ਜੀ, ਇੱਕ ਤਾਂ ਆਹੀ ਕੱਢੀ ਸੀਗੀ, ਇੱਕ ਆਹ ਕੱਢੀ ਆ।
ਅੱਛਾ, ਇੱਕ ਤਾਂ ਵਾਈਟ ਠੀਕ ਆ, ਇੱਕ ਤਾਂ ਇਹ ਵੀ ਲੈ ਜੂਗੇ।
ਇਹ ਫਿਰ ਇਹ ਤੁਹਾਡੀ ਭਰਜਾਈ ਨੇ ਦਿੱਤੀ ਆ। ਇਹ ਹੁਣ ਪਾਣੀ ਆ, ਐਂ ਕਹਿਣਾ ਚਾਹੁੰਦੀ।
ਹੁਣ ਪਾ ਲੂੰਗੇ ਜਾਂਦੇ ਜਾਂਦੇ, ਹਨਾ।
ਪਾ ਲਿਓ, ਢਿੱਲੀ ਜਿਹੀ ਹੋ ਜੂਗੀ।
ਤੇ ਇੱਕ ਆਹ ਜਾਕਟ ਹੈ, ਆ ਜਾਕਟ ਵੀ?
ਜਾਕਟ ਵੀ ਇੱਕ ਲੈ ਲਈ, ਮੈਂ ਕਿਹਾ ਜੇ ਠੰਡ ਠੁੰਡ ਲੱਗੀ
ਆ ਠੀਕ ਆ, ਹਾਫ ਬਾਜੂ। ਵੈਸੇ ਤਾਂ ਚਾਚਾ ਜੀ ਕਹਿੰਦੇ ਮੌਸਮ ਆਪਣੇ ਨਾਲੋਂ ਬਾਈ ਮਾੜਾ ਮੋਟਾ ਹੀ ਫਰਕ ਹੈ।
ਬਸ ਫਿਰ ਕੁਛ ਨਹੀਂ ਪਤਾ, ਲੈ ਕੇ ਜਾਣ ਚ ਹੁਣ ਬੈਗ ਤਾਂ ਲੈ ਕੇ ਚੱਲੇ ਹੀ ਆ, ਜੇ ਲੈ ਲਈਏ, ਹਨਾ ਦੀਦੀ?
ਹਾਂ ਹਾਂ, ਉੱਥੇ ਕਿਹੜਾ ਕਿਤੇ ਆਏ ਆ ਵੀ ਜਹਾਜ਼ 'ਚ ਜਾਣਾ ਵੀ ਵੇਟ ਦਾ ਚੱਕਰ ਪੈ ਜਾਣਾ।
ਰਾਈਟ।
ਠੀਕ ਨੀ ਜੋ
ਦੋ ਬੋਰੇ ਭਰ ਕੇ ਲੈ।
ਹੋਰ ਕਿਆ, ਦੋਹੇ ਜਣਿਆਂ ਨੇ ਜਾਣਾ ਗੱਡੀ 'ਚ, ਜਗ੍ਹਾ ਬਥੇਰੀ ਆ।
ਆ ਪੈਂਟ ਦੋਹੇ ਠੀਕ ਆ?
ਪੈਂਟ ਤਾਂ, ਪੈਂਟ ਕਿਹੜੀ ਲੈ ਕੇ ਜਾਈਏ ਯਾਰ? ਪੈਂਟ ਆਹ ਵਾਲੀ ਲੈ ਜੰਨੇ ਆ, ਕਿਉਂ ਲੈ ਜਾਈਏ? ਆਹ ਵੀ ਠੀਕ ਆ।
ਦੋਨੇ ਲੈ ਚੱਲੋ।
ਦੋਨੇ ਪਾ ਲਾ ਤੂੰ, ਦੇਖੀ ਜਾਊਂਗੀ। ਹੋਰ ਕਿਆ।
ਪਿਛਲੀ ਵਾਰ ਜਦ ਆਪਾਂ ਪਾਲਮਪੁਰ ਗਏ ਸੀ, ਬੈਲਟ ਰਹਿ ਗਈ ਸੀ।
ਬੈਲਟ ਰਹਿ ਗਈ ਤੀ, ਹਾਂ।
ਪਰਫਿਊਮ ਤੁਹਾਡਾ, ਇਹਦੇ ਵਿੱਚ ਮੇਰਾ ਆਧਾਰ ਕਾਰਡ ਤੇ ਤੁਹਾਡਾ ਆਧਾਰ ਕਾਰਡ ਪਿਆ।
ਆਧਾਰ ਕਾਰਡ ਜ਼ਰੂਰੀ ਆ, ਉੱਥੇ ਰੂਮ ਤਾਂ ਹੀ ਮਿਲਦਾ, ਆਧਾਰ ਕਾਰਡ ਦੇਣਾ ਪੈਣਾ।
ਕੋਲਗੇਟ ਤਾਂ ਪਿਆ, ਤੁਹਾਡਾ ਬਰੱਸ਼ ਦੇਖ ਰਹੀ ਸੀਗੀ ਮੈਂ।
ਬਰੱਸ਼ ਉੱਧਰ ਹੋਣਾ।
ਆਹੀ ਹੈ ਨਾ?
ਹਾਂ, ਆਹੀ ਆ। ਕੋਲਗੇਟ ਕਿੱਥੇ ਆ? ਕੋਲਗੇਟ ਨਵਾਂ ਲੈ ਜਾਣਾ ਤਾਂ।
ਹੈਗਾ ਵੀ ਕੋਈ ਐਕਸਟਰਾ ਪਿਆ ਕੋਲਗੇਟ?
ਨਵਾਂ ਲੈ ਜੰਨੇ, ਵਿੱਚ ਪਿਆ ਹੋਣਾ ਸੌਦਿਆਂ ਦੇ।
ਹੋਊਗਾ, ਉਹ ਮੈਂ ਕਿਹਾ ਬੜੇ ਨਾ ਹੋਵੇ।
ਨਹੀਂ, ਨਹੀਂ।
ਹੈ ਤਾਂ ਬੜੇ ਹੀ ਆ।
ਜੇ ਫਿਰ ਬੜਾ ਏ, ਫਿਰ ਜਾਂਦੇ ਹੋਏ ਉੱਥੋਂ ਦੁਕਾਨ ਤੋਂ ਲੈ ਲੂੰਗੇ 10 ਰੁਪਏ ਵਾਲਾ ਛੋਟਾ ਜਿਹਾ।
ਦੀਦੀ, ਤੁਸੀਂ ਨੋਟ ਕਰ ਲਓ ਮਾੜੀ ਜਿਹੀ ਵੀ ਆਹ ਚੀਜ਼ਾਂ ਲੈਣੀਆਂ।
ਜਿਹੜੀ ਜਿਹੜੀ ਚੀਜ਼।
ਆਹ ਵੀ ਸ਼ਰਟਾਂ ਵਿੱਚ ਪਾਓ। ਆਹ ਵੀ ਤਾਂ।
ਟੀ-ਸ਼ਰਟ ਉਹ ਵਾਲੀ ਰਹਿਣ ਦੀ ਬਾਹਰੇ, ਉਹ ਪਾ ਜੂੰਗੇ, ਹਨਾ ਹੁਣ।
ਓਕੇ, ਆ ਲਓ, ਇਹਨੂੰ ਤਾਂ ਇੱਥੇ ਰੱਖ ਲਓ।
ਤੇ
ਠੀਕ ਆ।
ਜਿਹੜੇ ਵਾਲੇ ਬਨਾਨਾ।
ਬਨਾਨਾ। ਦੇਖ ਲਿਆ ਉਹ ਤੁਸੀਂ, ਜਿਹੜੀਆਂ ਮੈਂ ਕੱਢੀਆਂ ਵੀ ਉਹ ਸਾਰੀਆਂ ਤੁਹਾਡੀਆਂ ਹੀ ਆ?
ਹਾਂ, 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 ਹਾਂ। ਇੱਕ ਛੋਟੀ ਲੱਗਦੀ ਤੀ ਮੈਨੂੰ।
ਭਾਜੀ ਦੀਆਂ ਲੰਬੀਆਂ ਘੱਟ ਨੇ।
ਲੰਬੀਆਂ, ਹਾਂ, ਆਹ ਤਾਂ ਮੇਰੀ ਓ ਆ।
ਹਾਂ, ਆਹ ਤਾਂ ਹੈਗੀ ਆ। ਐ ਦੋਵੇਂ ਇੱਕ ਦੂਜੇ ਦੀਆਂ ਪਾਈ ਜਾਂਦੇ ਆ। ਪਤਾ ਨੀ ਲੱਗਦਾ।
ਦੋ ਬਨੈਣਾਂ ਬਹੁਤ ਆ, ਇੱਕ ਹੁਣ ਪਾਈ ਵੀ ਉਹ ਆ। ਤੇ ਪਰਸੋਂ ਨੂੰ ਤਾਂ ਆਪਾਂ ਮੁੜ ਆਣਾ, ਕਿ ਨਹੀਂ?
ਹਾਂ, ਪਰਸੋਂ ਸ਼ਾਮ ਨੂੰ ਮੁੜ ਆਉਣਾ।
ਹੁਣ ਅੱਜ ਮੰਨ ਲਾ ਤੁਰੇ, ਅੱਜ ਮਨਾਲੀ, ਨਾ ਸੌਰੀ, ਮਨੀਕਰਨ ਸਾਹਿਬ।
ਮਨੀਕਰਨ।
ਤੇ ਮਨੀਕਰਨ ਸਾਹਿਬ ਤੋਂ ਫਿਰ ਕੱਲ੍ਹ ਨੂੰ ਤੁਰਨਾ ਉੱਥੇ ਨੂੰ।
ਹਾਂ।
ਮਨੀਕਰਨ ਸਾਹਿਬ ਤੋਂ ਫਿਰ ਕੱਲ੍ਹ ਨੂੰ ਮਨਾਲੀ ਨੂੰ। ਕੱਲ੍ਹ ਦੀ ਰਾਤ ਮਨਾਲੀ ਰਹਿ ਕੇ ਪਰਸੋਂ ਨੂੰ ਉੱਥੇ ਤੋਂ ਤੁਰ ਪੈਣਾ, ਹਨਾ।
ਲੋ, ਇਹ ਇਹਨਾਂ ਦਾ ਹੋ ਗਿਆ ਸਮਾਨ ਪੂਰਾ।
ਬੈਲਟ ਤਾਂ ਲੋਅਰੀ ਪਾ ਕੇ ਜਾਣੀ ਹੈ।
ਇੱਕ ਤਾਂ ਲਾਈ ਵੀ ਆ।
ਬੈਲਟ ਤਾਂ ਵਿੱਚ ਪਾ ਲਓ, ਹੁਣ ਤਾਂ ਲੋਅਰੇ ਪਾਈ ਹੋਈ, ਲੋਅਰੀ ਪਾ ਜਾਣੀ ਹੁਣ ਤਾਂ।
ਇਹ ਤੁਸੀਂ ਬਾਹਰ ਹੀ ਰੱਖਣਾ।
ਹਾਂ ਹਾਂ। ਐਂ ਕਰ, ਇਹਨੂੰ ਵਿੱਚੇ ਰੱਖ ਲਾ ਇਹਨੂੰ, ਚੱਲ ਉਹਨੂੰ ਉਹਦੇ ਚ ਪਾ ਲੂੰਗਾ ਹੈਂਡ ਬੈਗ ਚ।
ਜੇ ਗੱਡੀ ਕੋ ਕਿਸੇ ਉਹਨੇ ਰੋਕ ਲਿਆ, ਡਰਾਈਵਿੰਗ ਲਾਇਸੈਂਸ ਦਿਖਾਓ।
ਓਹੋ, ਉਹ ਉਹਦੇ ਚ ਪਾ ਲੈਣਾ।
ਅੱਛਾ, ਓਕੇ, ਓਕੇ, ਓਕੇ,
ਹਾਂ।
ਇਹਦੇ ਚ ਪਾ ਲੈਣਾ ਨਾ, ਕਈ ਵਾਰ ਬਾਹਰ ਲੋੜ ਪੈ ਜਾਂਦੀ ਹੈ।
ਹਾਂ, ਹੁਣ ਆਏ ਸਫ਼ਰ ਹੈਗਾ ਲੰਬਾ, ਐਵੇਂ ਜੇਬ 'ਚ ਚੁਭੂਗਾ ਪਿਆ।
ਹੋਰ ਦੀਦੀ?
ਹੋਰ ਆਹ ਤੇਰਾ ਸਮਾਨ।
ਮੇਰਾ ਪਾਉਣੀ ਆ, ਰੁਕ ਜਾਓ, ਪਹਿਲਾਂ ਇੱਕ ਜਗ੍ਹਾ ਤੁਹਾਡਾ ਪੂਰਾ ਕਰਦਾ।
ਠੀਕ ਆ।
ਸਿੱਧੀ ਕਰ ਲੈ। ਚਿੱਟੀਆਂ ਸੌਕਸਾਂ ਕਿੱਥੇ ਆ?
ਚਿੱਟੀਆਂ ਨਹੀਂ, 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 ਇੱਕ ਚਿੱਟੀਆਂ ਦਾ ਜੋੜਾ ਮੈਨੂੰ ਲੱਗਦਾ ਧੋਤਾ ਹੋਇਆ।
ਮੋਟੀਆਂ ਪਈਆਂ ਵਿੱਚ ਉਹਦੇ।
ਇੱਕ ਤਾਂ ਹੁਣ ਆਹ ਵਾਲੀਆਂ ਤਾਂ ਮੈਂ ਪਾਏ ਜਾਣੀਆਂ, ਉਹ ਨੀਚੇ ਵਾਲੀਆਂ ਆਹ ਰਹਿਣ ਦੇ ਜੈਸਮੀਨ।
ਇਹ ਫਿਰ ਮੈਂ ਪਾ ਲੂੰਗੀ।
ਆਹ ਵਾਲੀਆਂ ਪਾ ਜਾਣੀਆਂ।
ਦੇਖੋ ਤਾਂ ਦੀਦੀ, ਮੈਂ ਦੇਖਿਆ ਨਹੀਂ
ਉਰੇ ਨਹੀਂ ਹੈਗੀਆਂ ਮੈਨੂੰ, ਮੈਂ ਦੇਖੀਆਂ ਸਵੇਰੇ।
ਕਿਸੇ ਦੀ ਲੱਤ ਕਿਸੇ ਦੀ ਬਾਂਹ।
ਧੋਣੇ ਵਾਲੀਆਂ, ਹਾਂ, ਉਰੇ ਦਾ ਹੋਰ, ਉਰੇ ਤਾਂ ਇੱਕ ਇੱਕ ਪਈਆਂ ਐ।
ਉਹੀ ਕਹਿੰਦੀ ਆ।
ਇੱਕ ਇੱਕ ਵਾਧੂ ਪਈਆਂ ਐ, ਇੱਕ ਇੱਕ ਪਤਾ ਨਹੀਂ ਕਿੱਧਰ ਹੋਣੀ ਇਹਨਾਂ ਨਾਲ ਦੀ।
ਇੱਕ ਕਾਲੀ ਪਾ ਲਿਓ, ਇੱਕ ਪੀਲੀ ਪਾ ਲਓ।
ਤੇ ਆਹ ਬੂਟ ਫਿਰ?
ਸ਼ੂਜ਼ ਆਏ ਉਹ ਰੱਖ ਲੈਣੇ ਆਪਣੇ ਗੱਡੀ 'ਚ। ਗੱਡੀ ਨਾਲੇ ਜਾਣੀ ਆਪਣੇ।
ਗੱਡੀ ਤਾਂ ਭਲਾ ਨਾਲੇ ਜਾਣੀ ਆ, ਗੱਡੀ ਦੇ ਬਗੈਰ।
ਆਹ ਵੀ ਆਪਾਂ ਨੇ ਸਮਾਨ ਮਸਾਲੇ ਮਸੂਲੇ।
ਰੇੜਾ ਲੈ ਜਾਓ।
ਰੇੜਾ।
ਨਾਲੇ ਵਧੀਆ ਟੌਰ ਬਣੂਗੀ ਆ।
ਹਾਂ, ਵੀ ਚੱਲੇ ਜੀ ਨਵਾਂ ਕਲਚਰ ਮਨਾਲੀ ਨੂੰ ਰੇੜਾ ਲੈ।
ਇੱਕ ਦਿਨ ਚਾਹ ਦੇਖੀ KFC ਰੇੜਾ ਲੈ ਕੇ ਗਏ ਹੋਏ ਸੀਗੇ ਕਿਸੇ।
ਵੀ ਮਹੀਨੇ ਤੱਕ ਮੁੜੇ ਆਉਂਗੇ।
ਹਾਂ, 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 ਹਾਂ।
ਵੀਡੀਓ ਪਾਈ ਸੀਗੀ।
ਦੇਖੀ ਨੀ
ਮਹੀਨੇ ਤੱਕ ਮੁੜੇ ਆਉਂਗੇ, ਫਿਰ ਟੈਨਸ਼ਨ ਕਾਹਦੀ ਹੈ?
ਆਹ ਤਾਂ ਛੋਟੀ ਕਿੱਟ ਚ ਪਾ ਲਾ ਹਨਾ।
ਹਾਂਜੀ, ਹਾਂਜੀ, ਉਹ ਮੈਂ ਪਾਉਣੀ ਆ, ਦੋ ਤਿੰਨ ਚੀਜ਼ਾਂ ਹੀ ਪਾਉਣੀਆਂ ਮੈਂ, ਇੰਨਾ ਕੁਛ ਨਹੀਂ ਪਾਉਣਾ ਹੈਗਾ। ਹਾਂ, ਆਹ ਦੇਖੋ, ਆਹ ਤੁਹਾਡਾ ਪੂਰਾ ਹੋ ਗਿਆ, ਤੁਸੀਂ ਮਾੜੇ ਯਾਦ ਕਰੋ, ਰੁਮਾਲ ਤੁਹਾਡੇ ਪਾ ਲਏ, ਸੌਕਸ ਤੁਹਾਡੀ ਪਾ ਲਈ, ਸ਼ਰਟਾਂ ਪਾ ਲਈਆਂ ਤੇ ਉਹ ਪਾ ਲਈ ਆਪਣੀ, ਕਿਆ ਕਹਿੰਦੇ ਹੁੰਦੇ, ਹੁਣ ਤੱਕ ਤੁਸੀਂ ਇਹ ਕਵਰ ਮੇਰੇ ਕੋਲ ਪੂਰੀਆਂ ਸ਼ਰਟਾਂ, ਟੀ-ਸ਼ਰਟ ਕਿਹੜੀ ਕਹਿੰਦੇ ਤੁਸੀਂ ਇੱਕ?
ਟੀ-ਸ਼ਰਟ ਇੱਕ ਤਾਂ ਉਹ ਵਾਲੀ ਤਾਂ ਮੈਂ ਹੁਣ ਪਾ ਹੀ ਲੈਣੀ।
ਤੁਸੀਂ ਪਾ ਲਈ।
ਹਨਾ, ਇੱਕ ਵਾਈਟ ਤਾਂ ਵਿੱਚ ਪਾਤੀ ਇਹਦੇ।
ਹਾਂਜੀ।
ਇੱਕ ਬਲੈਕ ਜੀ ਹੋਰ ਤੀ।
ਮੈਂ ਉਹੀ ਕਹਿੰਦੀ ਆ।
ਇੱਕ ਬਲੈਕ, ਹਾਂ, ਹਾਂ ਵਾਲੀ ਬਲੈਕ ਜੀ ਨਾ, ਇੱਕ ਇਹ ਵੀ ਵਿੱਚ ਪਾ ਲਾ ਜੈਸਮੀਨ, ਇਹ ਉੱਥੇ ਪਾ ਲਾਂਗੇ।
ਆਹ ਲੋ, ਤੁਸੀਂ ਪਾ ਕੇ ਜਾਣੀ ਵਿੱਚ ਪਾਣੀ।
ਤੇ ਇਹ ਵਾਲੀ ਪਾ ਜੂੰਗੇ ਹੁਣ ਜਾਂਦੇ ਹੋਏ।
ਇੱਕ ਲੋਰਾਂ ਹੋਰ ਵਿੱਚ, ਲੋਰ ਹੋਰ ਪਾ ਲਈ।
ਹੋਰ ਕੋਈ ਲੋਰ ਨਹੀਂ ਪਾਈ ਇਹਦੇ ਵਿੱਚ, ਮੈਂ ਵੀ ਕਹਿੰਦੀ ਪੈਂਟਾਂ ਪਾਈਆਂ।
ਪੈਂਟਾਂ ਕਿ ਪੈਂਟਾਂ ਹੀ?
ਦੋ ਪੈਂਟ ਪੈਣੀਆਂ ਤੁਹਾਡੇ ਇਹ ਕੱਲ ਨੂੰ ਤਾਂ ਮਨਾਲੀ ਉੱਥੇ।
ਐਦਾਂ ਦਾ ਕੁਝ ਪਾ ਲਓ ਹਲਕਾ ਜਿਹਾ ਤੁਰਨ ਨੂੰ ਵੀ ਥੱਲੇ।
ਇੱਕ
ਇੱਕ ਐਕਸਟਰਾ ਰੱਖ ਲਓ, ਜਗ੍ਹਾ ਹੈਗੀ ਉਹ ਇਹਨਾਂ ਦੇ ਉਹਦੇ ਵਿੱਚ ਪੋਰਸ਼ਨ 'ਚ।
ਇੱਕ ਏਦਾਂ ਕਰੋ, ਨਹੀਂ ਇਹ ਨਹੀਂ, ਇਹ ਤਾਂ ਬਾਈ ਵਾਲੀ ਹੈ। ਇੱਕ ਲੋਰ ਇੱਥੇ ਪਈ ਆ,
ਥੱਲੇ ਕਰੋ ਚੈੱਕ ਮਾੜੀ ਜੀ।
ਉਰੇ ਲੋਰਾਂ ਹੀ ਲੋਰਾਂ ਪਈਆਂ। ਆਹਾ ਦੋ ਲੋਰਾਂ ਆਹ ਵਾਲੀਆਂ ਮੇਰੀਆਂ ਹੀ ਆ,
ਕੱਢਿਓ।
ਉਹੀ ਕਹਿੰਦੀ ਐਦਾਂ ਦੀ ਹਲਕੀ ਜਿਹੀ ਮੈਂ ਕੱਢ ਕੇ
ਆਹ ਵਾਲੀਆਂ।
ਆ ਲੈ ਲਓ,
ਇਹਦੇ ਚੋਂ ਇੱਕ ਲੋਰ ਜਿਹੜੀ ਮਰਜ਼ੀ ਰਖਾ ਲਓ।
ਇਹਦੇ ਚੋਂ ਆਹ ਨੀਚੇ ਵਾਲੀ ਰੱਖ ਲਓ,
ਆ ਲੈ।
ਚਲੋ,
ਆਹ ਵਾਲਾ।
ਹੁਣ ਤੁਹਾਡਾ ਪੋਰਸ਼ਨ ਪੂਰਾ ਹੋ ਗਿਆ, ਠੀਕ ਆ।
ਪਰਨੇ
ਮੇਰਾ ਸਮਾਨ, ਹਾਂ ਪਰਨੇ ਪਰਨੇ ਕਿਉਂ ਉੱਥੇ ਤਾਂ ਫਿਰ ਐਂ ਕਰੂੰਗੇ, ਉੱਥੇ ਤਾਂ ਪੱਗਾਂ ਹੀ ਲੈ ਜਾਂਦੇ ਆ
ਹਾਂ, ਪਰਨੇ ਵੀ ਤਾਂ ਚਾਹੀਦੇ, ਤੁਹਾਡੀ ਪੱਗਾਂ ਵੀ ਜਾਣੀਆਂ
ਹੋਰ ਕਿਆ,
ਹਨਾ।
ਕਿ ਨਹੀਂ?
ਪੱਕਾ ਠੀਕ ਰਹਿਣਾ।
ਹਾਂ
ਹਾਂ
ਜਿੱਦਾਂ ਰਾਤ ਦੇ ਬੰਨਣੇ ਨੂੰ ਨਾਰਮਲ ਕਰਨਾ
ਨਾ, ਰਾਤ ਨੂੰ ਛੋਟਾ ਪਰਨਾ ਲੈ ਲੈਂਦੇ ਇੱਕ,
ਹਾਂ, ਕਿਆ ਹੈ ਨਾ, ਫਿਰ ਏਸੀ ਵਗੈਰਾ ਦੀ ਹਵਾ ਲੱਗੇ ਸਿਰ ਦੁਖਣ ਲੱਗ ਪੈਂਦਾ।
ਹਾਂ, ਦੇਖਿਓ
ਉਹ ਛੋਟਾ ਪਰਨਾ ਬਾਹਰ ਧੋਤਾ ਵਾ, ਉਹ ਲੈ ਲੈਣਾ।
ਦੀਦੀ, ਇਹਦੇ ਚ ਪੱਗਾਂ ਕਿਹੜੀਆਂ ਜਾਣੀਆਂ? ਮੇਰਾ ਸੂਟ ਤੁਸੀਂ ਲੈ ਕੇ ਨਹੀਂ ਆਏ।
ਸੂਟ ਮੈਂ ਹੁਣ ਜਾਂਦੇ ਜਾਂਦੇ ਚੱਕ ਲੈਂਦੇ ਆ ਉੱਥੋਂ।
ਐਦਾਂ ਦੀ ਪੱਗ ਖੜਨੀ ਕੋਈ
ਹਾਂ, ਇਹਦੇ ਤੇ ਦੇਖੋ ਹੈਗੀ, ਇਹਦੇ ਚ ਮੋਰ ਪੰਖੀ ਉਹ ਪਈ ਆ ਖੁੰਝੇ ਚ।
ਪੱਗਾਂ ਤਾਂ ਇੱਕ ਤਾਂ ਮੋਰ ਪੰਖੀ ਆ ਤੇ ਇੱਕ ਰੈੱਡ ਲੈ ਲਈਏ,
ਬਲੂ ਲਓ, ਬਲੂ ਹੈਗੀ ਆ ਕੋਈ?
ਬਲੂ।
ਬਲੂ ਸੂਟ ਆ ਉਹ।
ਪਤਾ ਆਹ
ਬਲੂ ਤਾਂ ਹੋਣੀ ਨਹੀਂ ਜੈਸਮੀਨ ਕੋਈ ਬਲੂ।
ਇਹਦੇ ਤਾਂ ਰਹਿਣ ਬਲੈਕ ਲੈ ਲਓ, ਬਲੈਕ ਬਲੈਕ ਲੈ ਲਓ ਪਲੀਜ਼, ਬਲੈਕ ਠੀਕ ਆ।
ਬਲੈਕ, ਬਲੈਕ ਤਾਂ ਹੈਗੀ ਆ, ਹਾਂ ਤੈਅ ਮਾਰਨੇ ਵਾਲੀ ਹੋਈ ਵੀ ਬਲੈਕ ਨੂੰ,
ਇਹਦੇ ਨਾਲ ਠਾ ਦੇ ਆ ਵਾਈਟ ਵੀ ਨਹੀਂ ਪਾਉਣਾ। ਅੱਛਾ, ਇਹਦੇ ਨਾਲ
ਦੀਦੀ ਬਲੈਕ ਨੂੰ ਮਾਰ ਦਿੱਤਾ।
ਤੈਅ ਮਾਰ ਲਓ ਇਹਨੂੰ।
ਚੱਲ ਫੜ
ਤੇ ਹੁਣ ਬਾਕੀ ਸਮਾਨ ਆਪਣਾ ਹੋ ਗਿਆ ਸਾਰਾ ਰੈਡੀ। ਉਹ ਜਿਹੜੀ ਸਿਲੰਡਰੀ ਆ ਉਹ ਫਿਰ ਮਾਲਾ ਵਾਲਿਆਂ ਦੀ ਲੈ ਕੇ ਜਾਣੀ।
ਉਹ ਮਾਲਾ ਵਾਲੇ ਤੁਹਾਡੇ ਸਹੁਰਿਆਂ ਵਾਲਿਆਂ ਦੀ ਲੈ ਕੇ ਜਾਣੀ ਆ। ਦੇਖ ਲੈ
ਭਾਈ। ਇਹਨੇ ਮੁੰਡੇ ਨੇ ਸਿਲੰਡਰ ਹੀ ਭਰਾਈ ਹੋਣੀ ਹੈਗੀ, ਰਾਤ ਲੈ ਕੇ ਗਏ ਸੀ, ਕਿਆ ਕਰਿਆ
ਉਹਦਾ ਬੜਾ ਸਿਲੰਡਰ ਲਿਆਇਆ ਭਰਾ ਕੇ, ਸਿਲੰਡਰ ਹੀ ਥੋੜੀ ਲੈ ਗਿਆ।
ਨਾ ਇਹਨੇ ਖੜੀ, ਉਹ ਬੜਾ ਵੀ ਨਹੀਂ ਭਰਾ ਕੇ ਲਿਆਂਦਾ, ਬੜਾ ਹੀ ਲੈ ਜਾਂਦੇ।
ਉਹ ਪਿਆ ਉਹਦਾ ਭਰਾਇਆ ਵਾ ਗੱਡੀ 'ਚ, ਉਹ ਤਾਂ ਭਰਾ।
ਮੈਂ ਕਿਹਾ ਸੀਗਾ ਵੀ ਸਿਲੰਡਰ ਹੀ ਲੈ ਜਾਓ, ਭਰਾ ਲਿਆਓ ਸਿਲੰਡਰ।
ਸਿਲੰਡਰੀ ਆਪਣੇ ਵਾਲੀ ਦਾ ਨਾ ਉੱਪਰ ਤੇ ਉਹ ਜਿਹੜਾ ਜਿਹਦੇ ਕਿਆ ਕਹਿੰਦੇ ਹੁੰਦੇ ਉਹਨੂੰ, ਰੈਗੂਲੇਟਰ, ਜਿਹਦੇ ਅੱਗ ਨਿਕਲਦੀ ਹੁੰਦੀ ਆ,
ਹੱਥ ਕਰੋ ਸਰ।
ਹਾਂ ਹਾਂ, ਉਹ ਚੁੱਲ੍ਹਾ ਜਿਹਾ ਉੱਪਰ
ਉਹ ਚੁੱਲ੍ਹਾ ਜਿਹਾ ਸਾਰਾ ਚੇਂਜ ਹੋਣਾ।
ਉਹ ਭਰੀ ਪਈ ਆ, ਮੰਮੀ ਕਹਿੰਦੀ ਚੱਕ ਲੈ ਜਿਓ ਤੁਸੀਂ।
ਚਲੋ ਜਦ ਉੱਥੇ ਸਹੁਰਾ ਸਾਹਿਬ ਉਹਨਾਂ ਦੀ ਹੈਗੀ ਆ, ਫੇਰ ਕਿਆ ਲੋੜ ਆ।
ਆਪਾਂ ਉਹਨਾਂ ਦੀ ਚੀਜ਼ ਲਿਆ ਕੇ ਦੇਣੀ ਥੋੜੀ ਨਾ ਕੋਈ ਵੈਸੇ।
ਲੈ ਹਾਂ, ਦੇਣੀ ਨੀ।
ਉਹ ਕਿ ਪੱਠੀ ਆਇਓ ਪਈ ਆ।
ਭੱਠੀ ਦਿੱਤੀ ਉਹ ਕਾਹਦਾ, ਜਿਹੜੀ ਸਾਡੇ ਘਰ ਚੀਜ਼ ਆ ਜਾਵੇ ਸਾਡੀ ਹੋਈ ਆ, ਪੂਰਾ ਕਬਜ਼ਾ ਸਾਡਾ।
ਨਹੀਂ ਨਹੀਂ, ਦੇ ਦੇਣੀ।
ਸੱਚੀ ਗੱਲ ਹੈ।
ਤੇ ਉਹ ਫੇਰ ਮਾਲਾ ਤੋਂ ਚੱਕ ਲੂੰਗੇ ਸਿਲੰਡਰ ਹੀ, ਹਨਾ।
ਉਹ ਕਹਿੰਦੇ ਨਾ ਜਦ ਤੁਸੀਂ ਭੱਠੀ ਲੈ ਆਇਓ ਫਿਰ ਦੇ ਦਿਓ, ਨਾ ਅਸੀਂ ਲਿਆਉਣੀ ਤੇ ਨਾ ਅਸੀਂ ਦੇਣ ਜਾਣਾ।
ਹਾਂ ਨਹੀਂ, ਆਹ ਜੈਸਮੀਨ ਉਦਾਂ ਵਧੀਆ ਕਰਿਆ ਤੈਂ, ਜਿਹੜੀ ਮੈਗੀ ਮੂਗੀ ਰੱਖ ਲਈ ਨਾ ਨਾਲ।
ਉਹ ਫਿਰ ਮੰਮੀ ਕਹਿੰਦੀ ਤੁਸੀਂ ਅੱਗੇ ਚੱਕ ਲਓ।
ਇਹ ਚੀਜ਼ਾਂ ਤਾਂ ਫੇਰ ਉੱਥੇ ਮਹਿੰਗੀਆਂ ਬਹੁਤ ਆ।
ਮੈਂ ਤਾਂ ਹੀ ਕਹਿੰਦੀ ਆਪਾਂ ਨਾਲੇ ਆਪਣਾ ਨਾਲੇ ਵੀਡੀਓ ਬਣ ਜੂ, ਨਾਲੇ ਆਪਾਂ ਖੁਸ਼ੀ ਮਨਾ ਲੂ।
ਹਾਂ ਹਾਂ, ਨਾਲੇ ਯਾਰ ਆਪਣੇ ਹੱਥ ਦੀ ਚੀਜ਼ ਹਨਾ, ਉੱਥੇ ਐਵੇਂ
ਆਹ ਕੱਢਿਓ ਮੇਰਾ, ਆਹ ਲਿਫਾਫਾ ਦਿਓ। ਆਹ
ਇੱਕ ਆਹ ਇੱਕ ਪਲੇਟ ਦਾ ਉੱਥੇ ਸਮਝ ਲਾ ਆਪਾਂ ਦਊਂਗੇ 200 ਰੁਪਈਆ, ਹੈਂ? ਕਿੱਥੇ ਚੀਜ਼ ਸਾਰੀ 10 ਰੁਪਈਏ ਦੀ।
ਤੇ ਕੰਘਾ ਵਗੈਰਾ?
ਕੰਘਾ ਵਗੈਰਾ ਸਾਰਾ।
ਹਾਂ, ਇੱਕ ਕੰਘਾ ਵੀ ਰੱਖ ਲਓ।
ਹਾਂ ਦੀਦੀ, ਤੇਲ ਚਾਹੀਦਾ।
ਕੰਘਾ, ਤੇਲ ਤੇ
ਰਪਟਾਂ।
ਰਪਟਾਂ ਕਿਆ ਕਰਨੀਆਂ, ਅਸੀਂ ਕਿਆ ਚੁੰਡੀਆਂ ਕਰਦੇ ਆ।
ਨਾ, ਜੈਸਮੀਨ ਵਾਸਤੇ।
ਮੈਂ ਤਾਂ ਰਬਟਾਂ ਪਾਉਂਦੀ ਨਹੀਂ, ਮੈਂ ਤਾਂ ਰਬੜ ਬੈਂਡ ਪਾਉਂਦੀ ਆ, ਦੇਖੋ।
ਉਹੀ ਹੋ ਗਿਆ, ਪੰਜਾਬੀ ਭਾਸ਼ਾ 'ਚ ਰਪਟਾਂ।
ਹਾਂ, ਤੇ ਆਓ ਅਸੀਂ ਮੰਗਾਇਆ ਜੀ ਆਹ, ਆ ਕਰਿਓ ਇੱਧਰ ਨੂੰ ਮਾੜਾ ਜਿਹਾ।
ਫਿਰ ਇਹ ਲੈ ਕੇ ਜਾਣ ਦਾ ਫਾਇਦਾ ਹੈਗਾ, ਦੇਖੋ ਤਾਂ ਇਹ ਇਲੈਕਟ੍ਰਿਕ ਨਾਲ ਚੱਲਦਾ, ਇਹ ਲੈ ਜੰਨੇ ਆ, ਦੇਖ ਲਓ, ਗੱਡੀ 'ਚ ਰੱਖਣਾ।
ਉਹ ਪਰਮਿਸ਼ਨ ਨਾਲ ਚਲਾ ਹੁੰਦਾ ਵਾ।
ਉੱਥੇ ਹੋਟਲ ਵਿੱਚ ਇਹ ਅੰਦਰ ਪਤਾ ਨਹੀਂ ਚੱਲਣ ਦਊਂਗੇ, ਪਤਾ ਨਹੀਂ।
ਉਹ ਪਰਮਿਸ਼ਨ ਲੈਣੀ ਪੈਂਦੀ ਆ ਆਪਾਂ ਨੂੰ।
ਆਪਾਂ ਬਾਹਰ ਤੇ ਹੀ ਬਣਾ ਲੂੰਗੇ।
ਨਹੀਂ, ਆਪਾਂ ਫਿਰ ਉੱਥੇ ਆਪਣੇ ਕੋਲ ਸਿਲੰਡਰ ਹੀ ਹੈਗੀ ਤਾਂ ਹੈਗੀ।
ਮੈਂ ਉਹੀ ਕਹਿੰਦੀ ਆ ਤੁਹਾਨੂੰ ਵੀ।
ਇਹਦੀ ਵੈਸੇ ਲੋੜ ਤਾਂ ਆਪਾਂ ਨੂੰ ਹੈ ਨਹੀਂ ਯਾਰ।
ਹਾਂ।
ਹੈਂ, ਛੱਡ ਪਰਾਂ ਤੂੰ ਇਹਨੂੰ, ਰਹਿਣ ਦੇ।
ਹਾਂ।
ਤੇ ਉੱਥੇ ਸਿਲੰਡਰ ਹੀ ਹੈਗੀ ਆ। ਹੋਰ ਉਹ ਲੈ ਲਿਆ ਕੋਈ ਉਹ ਪਤੀਲਾ ਕੋਈ ਛੋਟੂ ਜਿਹਾ?
ਪਤੀਲਾ।
ਅੱਛਾ, ਆਹ।
ਮੰਮੀ ਕਹਿੰਦੀ ਮੈਂ ਦਊਂਗੀ ਮਾਲਾ ਵਾਲੀ।
ਹਾਂ।
ਇੱਕ ਮੇਰੇ ਕੋਲ ਛੋਟੀ ਜਿਹੀ ਉਹ ਕੜਾਹੀ ਪਈ ਆ, ਵੀ ਮੈਂ ਉਹ ਦਊਂਗੀ, ਉਹ ਲੈ ਕੇ ਜਾ।
ਅੱਛਾ।
ਠੀਕ ਆ, ਉਹ ਆ ਵੀ ਲੈ ਜਾਣਾ ਆਪਾਂ ਨੇ, ਕਿਉਂਕਿ ਕੁਛ ਨਹੀਂ ਪਤਾ ਹੁੰਦਾ, ਠੀਕ ਨੀ?
ਆਹ ਭਾਂਡੇ ਲੈ ਲਏ ਜੀ ਨਾਲ ਅਸੀਂ। ਹੈਂ, ਕੜਛੀ?
ਕੜਛੀ ਦੇ ਦੋ ਫਿਰ।
ਕੜਛੀ ਦੇ ਦੋ, ਆਹ ਰਹਿਣ ਦੋ।
ਕੜਛੀ ਲਿਆ ਦੋ ਦੀਦੀ, ਮਾੜੇ ਜਿਹੇ ਜਾਇਓ।
ਤੇ ਚਮਚ ਲੈ ਲਏ ਜੀ ਦੋ, ਦੋ ਗਲਾਸ, ਦੋ ਪਲੇਟਾਂ, ਹਨਾ। ਤੇ ਆਹ ਸਮਾਨ ਲੈ ਲਿਆ ਜੀ।
ਓਹੋ, ਇੱਕ ਮੇਨ ਚੀਜ਼ ਤਾਂ ਰਹਿ ਗਈ।
ਕਿਆ?
ਚੌਲ।
ਲੈ, ਚੌਲ।
ਤੜਕਾ ਨਹੀਂ ਲਾਉਣਾ ਉੱਤੇ?
ਤੇ
ਹੁਣ ਕੱਲੇ ਬਸ ਇਹਨਾਂ ਨਾਲ ਢਿੱਡ ਭਰੂਗੇ? ਐਂ ਤਾਂ ਊਂ ਵੀ ਆਪਾਂ ਕੁਛ ਖਾ ਲਾਂਗੇ।
ਨਹੀਂ, ਆਏਂ ਤਾਂ ਭਲਾ ਚੱਲ ਖਾਉਂਗੇ ਉਹ।
ਗਲਾਸ ਲੈ ਲਿਆ?
ਹੈਂ?
ਗਲਾਸ।
ਗਲਾਸ।
ਗਲਾਸ ਲੈ ਲਏ, ਹਾਂ।
ਗਲਾਸ ਲੈ ਲੈ।
ਤੇ ਐਂ ਤਾਂ ਉਦਾਂ ਵੀ ਰੋਟੀ ਵੀ ਛਕੂਗੇ। ਇਹ ਤਾਂ ਯਾਨੀ ਇੱਕ ਜਗ੍ਹਾ ਜਿੱਦਾਂ ਹੁਣ ਕਿਤੇ ਆਪਾਂ ਬੈਠੇ ਆ ਹਨਾ, ਉੱਥੇ ਦਾ ਇੰਜੋਇਮੈਂਟ ਵਾਸਤੇ ਆ। ਐਂ ਤਾਂ ਹੁਣ ਕਿਤੇ ਐਂ ਤਾਂ ਹੈ ਨਹੀਂ ਆ ਵੀ ਕਿਤੇ ਇੰਨੇ ਵੀ ਨਹੀਂ ਲੀਚੜ ਹੈਗੇ ਅਸੀਂ, ਹੈਂ, ਵੀ ਰੋਟੀ ਖਾਣੀ ਓ ਨਹੀਂ, ਵੀ ਮੈਗੀ ਨਾਲੇ ਸਾਰ ਲਾਂ ਦੋ ਤਿੰਨ ਦਿਨ।
ਨਹੀਂ, ਐਂ ਤਾਂ ਖਾਉਂਗੇ।
ਹਾਂ।
ਦੀਦੀ, ਆਹ ਸਾਰਾ ਕੁਛ ਪਾ ਲੈ, ਇਹਦੇ ਚ ਟੌਪਸ ਦੇ ਦਿਓ।
ਮੈਗੀ ਲੈ ਲਈ ਜੀ ਆਪਾਂ ਦੋ ਪੈਕਟ। ਆਹ ਕਿਆ ਹੈ? ਆਹ ਵੀ ਮੈਗੀ ਆ ਜੈਸਮੀਨ।
ਹਾਂਜੀ।
ਚਿੱਲੀ ਨਿਊਡਲਸ। ਤੇ ਆਹ ਲੈ ਲਈ ਦਾਲ ਨਾਲ, ਹੈਂ। ਆਹ ਮਸਾਲੇ ਆ ਜੀ। ਤੇ ਆਹ ਪਾਸਤਾ ਹੋ ਗਿਆ, ਮਕਰੋਨੀ ਹੋ ਗਈ। ਠੀਕ ਆ ਜੀ, ਆਪਾਂ ਲੈ ਚੱਲੇ ਆਪਣੀ ਪੂਰੀ ਕੈਮੀ ਕਰਕੇ। ਹਾਂ, ਜਿੰਨੀ ਕੁ ਚੀਜ਼ ਯੂਜ਼ ਹੋ ਗਈ ਉਨੀ ਕੁ ਕਰ ਲਾਂਗੇ, ਜਿੰਨੀ ਕੁ ਨਾ ਹੋਈ ਆਪਣੇ ਘਰੇ ਵਾਪਸ ਆ ਜੂਗੀ, ਉੱਥੇ ਕਿਆ ਹੈ। ਠੀਕ ਹੈ ਨਾ? ਵੀ ਜੇ ਹੁਣ ਇਦਾਂ ਏ ਵੀ ਸਮਝ ਲਓ, ਆ ਲਾਇਓ ਮਾੜਾ ਜਿਹਾ ਢੱਕਣ ਸੈੱਟ ਜੀ ਕਰਕੇ। ਗੱਲ ਇਦਾਂ ਏ, ਹੁਣ ਚੀਜ਼ ਵਾਧੂ ਦਾ ਫਾਇਦਾ ਹੀ ਆ, ਠੀਕ ਹੈ ਨਾ?
ਤੇ
ਫਿਰ ਉੱਥੇ ਇੱਧਰ ਉੱਧਰ ਦੇਖਣੇ ਨਾਲੋਂ ਆਪਣੀ ਘਰ ਤੇ ਚੀਜ਼ ਲੈ ਕੇ ਜਾਓ, ਵਧੀਆ ਹੈ।
ਹਾਂ, ਉਹ ਲਾ ਦੋ ਉਹਦਾ ਪੱਗਾਂ ਦਾ ਢੱਕਣ।
ਇੱਕ ਪੱਗ ਹੋਰ ਜੇ ਇੱਧਰ ਇਹਦੇ ਨਾਲ ਤਾਂ ਕਾਲੀ ਹੋ ਜਾਣੀ, ਦੋ ਹੀ ਠੀਕ ਆ ਹਨਾ।
ਇੱਕ ਬਲੈਕ ਹੋ ਗਈ ਪੱਗ, ਹੋਰ ਕਿਹੜੀ? Navy blue.
ਹਾਂ, ਬਸ ਆਹ ਦੋ ਪੱਗਾਂ ਹੋ ਗਈਆਂ, ਠੀਕ ਆ। ਮੈਂ ਉਹ
ਇੱਕ ਬਾਹ ਤੇ ਪਰਨਾ ਲਿਆ ਦਿੰਦੀ ਹਾਂ।
ਹਾਂ, ਮੈਂ ਪਰਨਾ ਦੀਦੀ, ਮੈਂ ਰਬੜ ਬੈਂਡ
ਉਹਦੀ ਵੀ ਜੈਕਟ ਪਾ ਲਾਂਗੇ ਰਵਿੰਦਰ ਦੀ।
ਜਾਕਟ ਹਾਫ ਬਾਜੂ ਪਾ ਲਈ।
ਪਵਾ ਲਈ ਬਸ।
ਹਾਫ ਬਾਜੂ।
ਮੈਨੂੰ ਲੱਗਦੀ ਆ ਜ਼ਿਆਦਾ, ਤੈਨੂੰ ਨਹੀਂ ਨਾ ਲੱਗਦੀ।
ਇੱਕ ਅੱਧੀ
ਐ ਕਰੂਗਾ ਭਾਜੀ ਫਿਰ ਠੰਡ ਵਿੱਚ ਫਿਰ।
ਜੇ ਪਾਉਣੀ ਮੈਂ ਕਹਿੰਦਾ ਇੱਕ ਅੱਧੀ ਫੁੱਲ ਬਾਜੂ ਲੈ ਜੂਗੇ ਨਾਲ, ਗੱਡੀ 'ਚ ਰੱਖ ਲਾਂਗੇ ਜੇ ਕਿਤੇ ਲੋੜ ਪਈ।
ਅੱਧੀ ਬਾਂਹ ਦੀ ਤੇ ਪੂਰੀ ਬਾਂਹ ਦੀ ਸ਼ਰਟ ਨਹੀਂ।
ਗੱਲ ਪਤਾ ਕਿਆ ਹੈ, ਮੌਸਮ ਦਾ ਉੱਥੇ ਘੜੀ ਦਾ ਨਹੀਂ ਪਤਾ, ਕਈ ਵਾਰ ਸਨੋ ਸਨੋ ਪੈ ਜਾਂਦੀ ਆ, ਫੇਰ ਠੰਡ ਲੱਗੂਗੀ, ਕਿਆ ਫਾਇਦਾ।
ਦੀਦੀ, ਮੈਂ ਰਬੜ
ਇੱਕ ਕੋਟੀ ਪਾਈ ਫਿਰੂਗਾ, ਦੂਜਾ ਕੰਬਲ
ਦੀ ਰਬੜ ਬੈਂਡ।
ਨਹੀਂ ਫਿਰ ਜੱਟ ਸੌਦਾ ਕਰ ਲੈਂਦੇ, ਲੋਈ ਰੱਖ ਲੈਂਦੇ ਨਾਲ, ਹੋਰ ਕਿਆ।
ਦੀ ਰਬੜ ਬੈਂਡ ਪਤਾ ਨਹੀਂ ਕਿੱਥੇ ਰੱਖਤਾ।
ਤੇ ਆ ਮਸਾਲੇ ਮਸੂਲੇ ਤਾਂ ਜੀ ਤੁਸੀਂ ਦੇਖ ਹੀ ਲਏ। ਜੈਸਮੀਨ, ਪਿਆਜ਼ ਪਿਊਜ਼ ਜੇ ਤਾਂ ਨਹੀਂ ਘੱਟ ਜੂਗੇ ਆਪਣੇ ਕੋਲ?
ਮੈਂ ਪਿਆਜ਼ ਜ਼ਿਆਦਾ ਰੱਖ ਲਏ, ਆਲੂ ਦੋ ਰੱਖੇ ਆ।
ਆਲੂ ਦੋ, ਆਓ ਚੱਲ ਆਲੂਆਂ ਦਾ ਤਾਂ ਕੋਈ ਕੰਮ ਨਹੀਂ।
ਹਾਂ, ਦੇਖੋ ਤਾਂ।
ਪਿਆਜ਼ ਵੀ ਥੋੜੇ ਘੱਟੇ ਲੱਗਦੇ ਮੈਨੂੰ। ਹੁਣ ਤਾਂ ਘਰਾਂ ਦਾ ਖੁੱਲਾ ਹੈਗਾ ਸਮਾਨ, ਉਹ ਕਿਲੋ ਰੱਖ ਲੈਣੇ ਤੇ ਕਿੱਥੇ ਗੱਡੀ ਮਾ ਕਿਆ ਵਜਨ ਲੱਗਣਾ ਇਹਨਾਂ। ਕਿਲੋ ਖੰਡ ਪਿਆਜ਼ ਲੈ ਤਾਂ
ਗੱਡੀ ਜਿਹੜੀ ਤੁਸੀਂ ਬੁੱਕ ਕਰੀ?
ਬੁੱਕ ਨਹੀਂ ਕਰੀ।
ਅਸੀਂ ਆਪੇ ਚੱਲੇ ਆ।
ਆਪਣੀ ਉਹ ਲੈ ਕੇ ਜਾਣੀ।
ਆਪੇ ਚਲਾ ਕੇ।
ਲੈ ਕੇ ਜਾਣੀ ਆ ਵੀ ਲੈ ਕੇ?
ਨਹੀਂ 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 ਨਹੀਂ, ਆਪਾਂ ਆਪਣੀ ਉਹ ਲੈ ਜਾਣੀ, ਅਮਨ ਵਾਲੀ ਗੱਡੀ ਮੰਗਾ ਲਈ।
ਅੱਛਾ ਅੱਛਾ।
ਹਾਂ।
ਆਪੇ ਚਲਾ ਕੇ।
ਗੱਲ ਆਏ ਆ, ਮੈਂ ਹੁਣ ਅਸੀਂ ਪਤਾ ਕਰਿਆ, ਜੇ ਹੁਣ ਆਪਾਂ ਮੁੱਲ ਦੀ ਗੱਡੀ ਕਰੀਏ ਕਿਰਾਏ ਪਰ, ਆਪਾਂ ਨੂੰ 11-12 ਹਜ਼ਾਰ ਦੀ ਗੱਡੀ ਹੋਣੀ। ਜੇ ਆਪਾਂ ਆਪਣੀ ਗੱਡੀ ਲੈ ਕੇ ਜਾਈਏ, ਉਹਨੇ ਸਾਰਾ 2000 2400 ਦਾ ਤੇਲ ਪੀਣਾ ਆ। ਚਾਚਾ ਜੀ ਨਹੀਂ ਜਾ ਕੇ ਆਏ, ਇਹ ਕਹਿੰਦੇ ਸਾਡਾ ਸਾਰਾ ਹੀ 2000 ਦੇ ਗੇੜ ਚ, 2000 ਕਹਿੰਦਾ, 1400 ਕਹਿੰਦਾ ਤਾ ਚਾਚਾ।
ਨਾ ਕੇ ਕਹਿਣਾ ਤਾਂ 2000।
2000 ਮੰਨ ਲਓ, 2000 ਦਾ ਤੇਲ ਲੱਗਣਾ।
ਫਿਰ ਜਿਹਦੀ ਫਾਇਦਾ ਨਹੀਂ ਭਾਈ।
ਕਿੱਥੇ 10-12 ਹਜ਼ਾਰ, ਕਿੱਥੇ 2000, ਸਾਡਾ ਤਾਂ 10,000 ਚ ਤਾਂ ਸਾਰਾ ਗੇੜਾ ਆ ਜਾਣਾ ਸਾਡਾ।
ਨਾਲੇ ਆਪਣੀ ਮਰਜ਼ੀ ਨਾਲ ਰੁਕ ਕੇ ਵੀਡੀਓ ਬਣਾ ਲਓ।
10,000 ਚ ਤਾਂ ਅਸੀਂ ਤਿੰਨ ਚਾਰ ਵਾਰ ਮਨਾਲੀ।
ਨਾਲੇ ਆਪਣੀ ਮਰਜ਼ੀ ਨਾਲ ਰੁਕ ਕੇ ਵੀਡੀਓ ਬਣਾ ਲਾ।
ਨਾਲੇ ਜਿੱਥੇ ਮਰਜ਼ੀ ਰੁਕ ਜਾਓ, ਆਪਣੀ ਚੀਜ਼ ਦਾ ਆਹ ਫਾਇਦਾ।
ਰੁਕਦਾ ਨਹੀਂ ਬਾਰ ਬਾਰ, ਉਹ ਕਹਿੰਦਾ ਬਾਰ ਬਾਰ ਰੁਕੀ ਹੋ ਜਾ।
ਹਾਂ, ਗੱਲ ਆਹ ਹੈ।
ਚੱਲ ਦੀਦੀ, ਹੁਣ ਆਹ ਤਾਂ ਰੱਖ ਲਿਆ ਇੱਕ ਪਾਸੇ।
ਮਾਂ ਨਾਲ ਮਾਸੀ ਜਾਊਗੀ?
ਨਹੀਂ, ਮਾਸੀ ਤਾਂ ਕੈਂਸਲ।
ਜੈਸਮੀਨ, ਕੰਬਲ ਦੀ ਵੀ ਵੈਸੇ ਲੋੜ ਨਹੀਂ ਤੀ ਯਾਰ।
ਸਰਦਾਰ ਜੀ, ਉੱਥੇ ਮਨੀਕਰਨ ਸਾਹਿਬ ਥੋੜੀ ਜਿਹੀ ਲੋੜ ਪੈਣੀ।
ਅੱਛਾ, ਮਨੀਕਰਨ ਸਾਹਿਬ।
ਹਾਂ।
ਆਪਣੀ ਗੱਡੀ ਲੈ ਕੇ ਜਾਣੀ ਭਾਵੇਂ ਇੱਕ ਬਿਸਤਰਾ।
ਚਲੋ ਫਾਇਦਾ ਹੀ ਆ।
ਪਤਾ ਕਿਆ ਗੱਲ ਆ ਦੀਦੀ, ਗੱਲ ਉਹ ਨਹੀਂ ਹੈਗੀ, ਉੱਥੇ ਕੰਬਲ ਵੈਸੇ ਤਾਂ ਧੋ ਕੇ ਰੱਖੇ ਹੁੰਦੇ, ਪਰ ਫਿਰ ਵੀ ਥੋੜਾ ਜਿਹਾ ਅਜੀਬ ਲੱਗਦਾ ਲੈਣਾ। ਆਹ ਏ ਗੱਲ, ਹੋਰ ਕੁਛ
ਐ ਕਈ ਵਾਰ ਮਿਲੇ ਵਗੈਰਾ ਨਾ ਫਿਰ ਵੀ।
ਨਹੀਂ, ਚਲੋ ਠੀਕ ਆ। ਤੇ ਬਾਕੀ ਹੁਣ ਤੂੰ ਆਪਣਾ ਸਮਾਨ ਕਰ ਪੈਕ ਭਾਈ।
ਆਹ ਜਾਲੀ ਖੋਲ ਲੈ ਉਹ।
ਤੇ ਲਓ ਜੀ, ਹੁਣ ਇੱਕ ਪੈਕਿੰਗ ਹੋ ਗਈ ਮੇਰੇ ਵਾਲੀ, ਹੁਣ ਜੈਸਮੀਨ ਵਾਲੀ। ਆਹ ਭਾਂਡੇ ਭੁੰਡੇ ਕਿਸੇ ਹੋਰ ਇਹ ਅਲੱਗ ਅਲੱਗ ਉਹਦੇ ਚ ਅਲੱਗ ਬੈਗ ਚ ਪਾ ਲੈਣੇ ਤੇ ਕਿਸੇ।
ਇਹਨੂੰ ਕਿਸੇ ਅਲੱਗ ਚ ਪਾ ਦੋ।
ਲਾ ਕੇ ਉਹ ਟੰਗਣੇ ਵਾਲੀਆਂ ਤੇ ਗੱਡੀ 'ਚ ਟੰਗ ਦੇਣੀ ਆ।
ਤੇ ਭਾਂਡਿਆਂ ਭੂੰਡਿਆਂ ਵਾਲਾ ਸਿਸਟਮ ਆਪਣਾ ਲਹਿਦਾ ਕਰ ਲਈਏ।
ਅਲੱਗ
ਆਹ ਕਰ ਲਿਆ।
ਇੱਕ ਦੋ ਪੈਕਟ ਬਿਸਕੁਟਾਂ ਦੇ ਲੈ ਲੈਂਦੇ ਆ ਨਾ ਨਾਲ ਜਾਂਦੇ ਹੋਏ।
ਹਾਂ, ਤੇ ਉਹ ਫੜਾਇਓ ਦੀਦੀ ਮੈਨੂੰ, ਇੱਕ ਤਾਂ ਮੈਂ ਪਾ ਜਾਣਾ।
ਪਾਉਣਾ ਕਿਹੜਾ?
ਠੀਕ ਹੈ, ਇਹ ਸਮਝ ਲਓ ਮੈਂ ਪਾ ਲਿਆ।
ਆਹ?
ਹਾਂ, ਇਹ ਤਾਂ ਸਮਝ ਲਓ ਮੈਂ ਪਾ ਲਿਆ, ਇਹਦੇ ਨਾਲ ਉਹ ਮਫਲਰ ਪਾ ਲਿਆ। ਤੇ ਹੁਣ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇੱਕ ਸੂਟ ਤਾਂ ਮੈਂ ਫੜ ਲੈਣਾ ਇੱਥੇ ਹੀ ਆਪਣੇ ਰਸਤੇ 'ਚ ਆ, ਠੀਕ ਹੈ, ਫਿਰ ਤੀਸਰੇ ਦਿਨ ਕਿਆ ਪਾਉਂਗੀ?
ਰਾਤ ਨੂੰ ਪਾਉਣ ਵਾਸਤੇ ਵੀ।
ਹਾਂ, ਉਹ ਸੁੱਕਣੇ ਪਾਏ ਮਾੜੇ ਜਿਹੇ ਤਾਰ ਲਿਓ, ਨਾਲੇ ਰਵਿੰਦਰ ਦਾ ਉਹ ਵੀ ਲਿਆ ਦੋ।
ਉਹ ਸੁੱਕਣੇ ਪਾਇਆ ਵਾ, ਸੁੱਕ ਲੈਂਦੇ ਮਾੜੇ ਤਾਰ।
ਮੇਰਾ ਤਾਂ ਸੁੱਕ ਗਿਆ ਹੋਣਾ। ਪਰਨਾ।
ਪਾ ਕੇ ਆਈ ਮੈਂ ਥੋੜੀ ਦੇਰ ਹੋਈ।
ਪਰਨਾ ਮੇਰਾ ਤਾਂ ਪੀਲਾ ਹੀ ਲਿਆਣ ਦੋ ਬਾਹਰ ਤੇ।
ਇਹ ਦੀਦੀ, ਮੈਂ ਪਾ ਕੇ ਆਈ ਹਾਂ ਸੁੱਕਣਾ।
ਕਿਆ?
ਕਿੱਥੇ ਪਾ ਕੇ ਆਈ?
ਉਹ ਸਾਹਮਣੇ ਮੂਹਰੇ ਬਾਹਰ।
ਅੱਛਾ,
ਲੋਅਰ ਸ਼ਰਟ, ਉਹ ਜਮਾ ਹੀ ਸੁੱਕੀ ਵੀ ਆ। ਰਵਿੰਦਰ ਦਾ ਉਹ ਵੀ ਲਿਆ ਦੋ ਨਾਲੇ, ਜਿਹੜਾ ਤੁਸੀਂ ਕਹਿੰਦੇ ਸੀ ਉਹ। ਆਹ ਤੁਹਾਡੀ, ਆਹ ਤੁਹਾਡਾ, ਆਹ ਮੇਰੇ ਤਾਂ ਇੰਨੇ ਕੱਪੜੇ ਨਹੀਂ ਜਿੰਨੇ ਤੁਹਾਡੇ ਹੀ ਆ ਗਏ। ਆਹ ਦੇਖ ਲਓ ਲੈ।
ਚੱਲ ਫਿਰ ਉਹ ਤਾਂ ਹੁਣ ਲਿਜਾਣਾ ਹੀ ਆ। ਉਹ ਸੱਚ।
ਇੱਕ ਗੱਲ ਸੋਚਣ ਦੀ ਆ। ਮੇਰੀ ਗੱਲ ਸੁਣੋ, ਆ ਤਾਂ ਹੁਣ ਆਪਾਂ 3 ਦਿਨਾਂ ਖਾਤਰ ਚੱਲੇ ਆ। ਜੇ ਆਪਾਂ ਕਿਸੇ ਕੰਟਰੀ 'ਚ ਜਾਵਾਂਗੇ, ਕਿਆ ਬਣੂਗਾ?
ਕੰਟਰੀ 'ਚ ਵੀ ਮਾਲਕ ਭੇਜੂਗਾ ਜੀ, ਟੈਨਸ਼ਨ ਨਾ ਲੈ।
ਭੇਜ ਦੇਣਾ, ਮੈਂ ਤਾਂ ਪੋਜ਼ਿਟਿਵ ਆ। ਪਰ ਮੈਂ ਉਹ ਕਹਿੰਦੀ ਆ ਵੀ ਫੇਰ ਕਿਆ ਬਣੂਗਾ ਇੰਨੇ ਸਮਾਨ ਦਾ ਯਾਰ?
ਉਹ ਤਾਂ ਫਿਰ ਹੈਗਾ ਹੀ ਆ।
ਆਏਂ ਕਹਿਣਾ ਚਾਹੁੰਦੀ ਆ ਤੁਹਾਨੂੰ।
ਚੱਲ ਕੋਈ ਨਹੀਂ, ਉਹ ਉਦੋਂ ਦੇਖਾਂਗੇ ਜਦੋਂ ਜਾਵਾਂਗੇ।
ਉਦੋਂ ਦੇਖਾਂਗੇ ਉੱਥੇ।
ਓਹੋ।
ਆ ਤਾਂ ਹੋ ਗਿਆ।
ਇੱਕ ਮਿੰਟ ਕਾਕਾ, ਲੈ ਮੇਰੇ ਬੰਨੇ ਚੀਜ਼ੀ ਖਾਈ।
ਹਾਏ, ਦੇਖੋ ਦੀਦੀ ਨੂੰ ਕਿੰਨੀ ਟੈਨਸ਼ਨ ਵੀ ਰਵਿੰਦਰ ਨੇ ਪੈਸੇ ਨਹੀਂ ਦੇਣੇ, ਵੀ ਤੂੰ ਆਪਣੀ ਚੀਜ਼ੀ ਖਾ ਲਈ। Thank you ਦੀਦੀ।
ਚੱਲ ਐਂ ਕਰ, ਇੱਕ ਉਹ ਉੱਪਰ ਗੋਲਕ ਪਈ ਐ, ਉਹ ਗੁੱਡੇ ਜਿਹੇ ਵਾਲੀ, ਹੈਂ, ਉਹਦੇ ਚੋਂ ਕੱਢ।
ਤੁਸੀਂ ਪਾਓ, ਮੈਂ ਤੁਹਾਡੇ ਬਾਅਦ ਚ ਕੱਢ ਲੂੰਗੀ, 2000 ਪਾ
ਠੀਕ ਆ। ਤੇ ਉਹ ਸੱਚ ਮੇਰੇ ਪੱਗ ਪਿੰਨ।
ਪੱਗ ਪਿੰਨ ਦੇ ਦਿਓ।
ਪੱਗ ਪਿੰਨ ਤੇ ਇੱਕ ਡਰਾਇਰ।
पता है हमको, इसके बगैर आपका नहीं चलेगा।
ਹਾਂ, ਇਹ ਦੋ ਚੀਜ਼ਾਂ।
ਜਿਹੜਾ ਤੁਹਾਡਾ ਉਹ ਆ ਬਾਜ ਆ, ਉਹ ਇਹਦੇ ਵਿੱਚ ਮੈਂ ਪਾਇਆ ਹੋਇਆ। ਲਿਆ, ਆ ਵੀ ਇੱਥੇ ਹੀ ਪਾ ਲਵਾਂ।
ਆ ਇਹ ਵੀ ਵਿੱਚੇ ਪਾ ਲਾ ਇਹਦੇ। ਪੱਗ ਪਿੰਨ, ਬਾਜ, ਡਰਾਇਰ।
ਭਾਜੀ ਦੇ ਫੋਨ ਦਾ ਚਾਰਜਿੰਗ।
ਚਾਰਜ।
ਚਾਰਜ, ਹਾਂ, ਚਾਰਜ ਪਾ ਲਾ, ਪਾਵਰ ਬੈਂਕ।
ਬਲੂਟੁੱਥ ਆਹ।
ਤੇ ਹੈੱਡਫੋਨ।
ਪਾਵਰ ਬੈਂਕ ਵੀ ਦਿਓ ਦੀਦੀ ਮੈਨੂੰ ਮਾੜਾ ਜਿਹਾ। ਆ ਵੀ ਕੱਢ ਲਓ, ਹਾਂ।
ਹਾਂ, ਪਾਵਰ ਬੈਂਕ।
ਲੈਪਟਾਪ ਤੇ ਚਾਰਜਰ ਉਹ ਉੱਧਰ ਪਾਣਾ।
ਹਜੇ ਲੱਗ ਲੈਣ ਦੋ ਚਾਰਜ।
ਲੱਗ ਲੈਣ ਦੋ ਉਹਨੇ। ਤੁਹਾਡੀ ਵਾਚ ਵੀ ਮੈਂ ਚਾਰਜ ਤੇ ਲਾਤੀ। ਵੀ ਆਹ ਰੱਖੋ ਵਿੱਚ।
ਆਹ ਪੂਰਾ ਸੁਵਿਧਾ ਪਸੰਦ ਨਾਲ।
ਹੈਂ?
ਕਈ ਲੈ ਕੇ ਜਾਂਦੇ ਆ, ਕੁਛ ਨਹੀਂ ਪਤਾ ਹੁੰਦਾ। ਜਿਵੇਂ ਸੀਰੀਅਲਸ ਵਿੱਚ ਦਿਖਾਉਂਦੇ ਨਹੀਂ ਹੁੰਦੇ, ਖੜ ਜਾ, ਖੜ ਜਾ, ਮੇਰੇ ਪਾਸ ਸੂਈ ਧਾਗਾ ਹੈ ਆਂਟੀ।
ਨਹੀਂ, ਉਹ ਤਾਂ ਹੱਥ ਸੁੱਟ ਲੱਗਣ ਵਾਲਾ ਹੁੰਦਾ।
ਤੇ ਲਓ ਜੀ, ਪੈਕਿੰਗ ਹੁਣ ਸਾਡੀ ਹੋ ਗਈ ਸਾਰੀ।
ਆਲਮੋਸਟ ਡਨ। ਤੁਹਾਡਾ ਪਰਫਿਊਮ।
ਈਅਰਿੰਗ ਵਗੈਰਾ ਛੋਟੇ
ਹਾਂ, ਮੈਂ ਲੈ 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 ਦੀਦੀ।
ਪਰਫਿਊਮ।
ਲੈ ਲੈ ਪਰਫਿਊਮ ਤੁਹਾਡਾ ਹਨਾ। ਹੁਣ ਕੋਈ ਹੋਰ ਲਾ ਲਿਓ, ਉਹਨੇ ਵੀ ਏਦਾਂ ਹੀ ਰੱਖ ਦੇਣਾ ਮੈਂ। ਕੰਘਾ।
ਕੰਘਾ ਪਾ ਲਿਆ, ਆਹ ਪਿਆ ਕੰਘਾ। ਕਰਦ, ਕਰਦ ਕਾਹਦੇ ਚ ਪਾਉਣੀ?
ਕਰਦ ਵਿੱਚ ਰੱਖ ਦੋ, ਉਹਦੇ ਵਿੱਚ ਪਾ ਦੋ, ਲਿਫਾਫੇ 'ਚ ਪਾ ਦੋ।
ਲੈ, ਕੰਘਾ ਇੱਧਰ ਰੱਖ ਲਾ।
ਕੰਘਾ ਇੱਥੇ ਰੱਖ ਲਿਆ ਮੈਂ। ਤੇ ਉਹ ਲਿਫਾਫਾ ਕਿੱਥੇ ਹੈ ਦੀਦੀ, ਜਿਹਦੇ ਵਿੱਚ ਇਹ ਸਭ ਕੁਝ ਪਿਆ ਹੈ? ਲਿਫਾਫਾ ਉਹ ਕਿੱਥੇ ਗਿਆ?
ਕਿਆ?
ਲੀਪਾ ਪੋਤੀ ਦਾ ਸਮਾਨ।
ਲੀਪਾ ਪੋਤੀ।
ਪੁੱਟੀ ਦਾ ਸਮਾਨ।
ਇਹ ਤਾਂ ਜ਼ਿਆਦਾ ਪੁੱਟੀ।
ਪਤਾ ਇਹ ਪਤਾ ਇਹਨੂੰ ਮੈਂ ਕਿੰਨੀ ਕੁ ਲਾਉਂਦੀ, ਮੈਨੂੰ ਕਹਿ ਹੀ ਨਹੀਂ ਸਕਦੇ ਇਹ।
ਪੁੱਟੀ ਦਾ ਸਮਾਨ, ਇਹਦਾ ਜ਼ਰੂਰੀ, ਇਹਦਾ ਜ਼ਰੂਰੀ ਆ।
ਚਲੋ, ਹੁਣ ਹੋਰ ਤਾਂ ਨਹੀਂ ਕੁਝ ਪੈਣਾ? ਬੰਦ ਕਰ ਦਵਾਂ ਇਹਨੂੰ?
ਹਾਂ ਹਾਂ ਹਾਂ, ਬਸ ਓਕੇ ਰਿਪੋਰਟ ਹੁਣ।
ਹਾਏ, ਥੱਕ ਗਈ।
ਹਾਂ, ਤੇ ਚਲੋ ਠੀਕ ਆ ਜੀ ਫਿਰ।
ਵਗੈਰਾ ਉਹਦੇ ਚ ਪਾ ਦੇਣਾ ਸਾਰਾ ਕੁਝ। ਚਲੋ ਚਲੋ ਜੀ, ਠੀਕ ਹੈ, ਫਿਰ ਮਿਲਦੇ ਆ ਕਿਸੇ ਅਗਲੇ ਬਲੌਗ 'ਚ। Thank you so much ਇੰਨਾ ਸਪੋਰਟ ਕਰਨ ਲਈ। ਠੀਕ ਹੈ ਜੀ, ਬਾਏ।
ਬਿਲਕੁਲ।